ਹਾਂਜੀ, ਬਹੁਤ ਸਾਰੇ ਲੋਕ ਨਾ ਕਮੈਂਟ ਕਰਕੇ ਪੁੱਛਦੇ ਆ ਕਿ ਜਦੋਂ ਦੇਸੀ ਠੇਕੇਦਾਰ, ਕੰਸਟਰਕਸ਼ਨ ਵਾਲੇ ਠੇਕੇਦਾਰ ਹੋਣ ਜਾਂ ਫਿਰ ਦੇਸੀ ਮਾਲਕ ਹੋਣ ਰੈਸਟੋਰੈਂਟ ਦੇ ਕਿਸੇ ਦੇ, ਜਦੋਂ ਉਹ ਸਟੂਡੈਂਟਾਂ ਦੇ ਪੈਸੇ ਮਾਰ ਲੈਂਦੇ ਆ ਤਾਂ ਸਟੂਡੈਂਟ ਉਹਨਾਂ ਤੇ ਕੋਈ ਕਾਰਵਾਈ ਕਿਉਂ ਨਹੀਂ ਕਰਦੇ, ਕੋਈ ਪੁਲਿਸ ਰਿਪੋਰਟ ਕਿਉਂ ਨਹੀਂ ਲਿਖਾਉਂਦੇ? ਤਾਂ ਉਹਦਾ ਕਾਰਨ ਇਹ ਆ ਕਿ ਜਿੰਨੇ ਵੀ ਸਟੂਡੈਂਟ ਆ, ਉਹ ਕੀ ਆ, ਇਹਨਾਂ ਮਾਲਕਾਂ ਦੇ ਨਾਲ, ਦੇਸੀ ਮਾਲਕਾਂ ਦੇ ਨਾਲ ਕੈਸ਼ ਤੇ ਕੰਮ ਕਰਦੇ ਆ, ਤੇ ਉਹ ਮਾਲਕ ਵੀ ਹੁੰਦੇ ਆ ਜਿਹੜੇ ਪੰਜਾਬੀ, ਉਹ ਇਹਨਾਂ ਸਟੂਡੈਂਟਾਂ ਨੂੰ ਕੈਸ਼ ਤੇ ਹੀ ਰੱਖਦੇ ਆ, ਕਿਉਂਕਿ ਜੇ ਉਹਨਾਂ ਦਾ ਕੰਮ ਸਿੰਨ ਤੇ ਚੜੂਗਾ ਤਾਂ ਉਹਨਾਂ ਨੂੰ ਕੀ ਇੱਕ ਘੰਟੇ ਦੇ ਸਤਾਰਾਂ ਡਾਲਰ ਦੇਣੇ ਪੈਣੇ ਆ। ਪਰ ਜੇ ਉਹੀ ਮਤਲਬ ਕੈਸ਼ ਤੇ ਕੰਮ ਕਰਨਗੇ ਤਾਂ ਉਹਨਾਂ ਨੂੰ ਕੀ ਆ, ਦਸ, ਬਾਰਾਂ ਜਾਂ ਅੱਠ ਡਾਲਰ ਹੀ ਦੇਣੇ ਪੈਣੇ ਆ, ਮਤਲਬ ਆਪਣੀ ਮਰਜ਼ੀ ਨਾਲ ਦੇਣਗੇ ਉਹ ਜਿੰਨੇ ਉਹਨੂੰ ਦੇਣੇ ਪੈਣੇ ਆ। ਤਾਂ ਇਸ ਲਈ ਕੀ ਆ, ਸਟੂਡੈਂਟਾਂ ਦਾ ਕੋਈ ਸਰਕਾਰੀ ਰਿਕਾਰਡ ਨਹੀਂ ਹੁੰਦਾ ਉਹ ਕਿੱਥੇ ਕੰਮ ਕਰ ਰਹੇ ਆ, ਤਾਂ ਜਿਹਦੇ ਕਰਕੇ ਕੀ ਆ, ਇੱਥੇ ਕੋਈ ਵੀ ਸਟੂਡੈਂਟ ਆ ਕਿਸੇ ਮਾਲਕ ਤੇ ਕੀ ਆ ਕਾਰਵਾਈ ਨਹੀਂ ਕਰ ਸਕਦਾ। ਤੇ ਦੂਜੀ ਗੱਲ ਇਹ ਆ ਕਿ ਵੀ ਸਟੂਡੈਂਟ ਕੰਮ ਹੀ ਕਿਉਂ ਕਰਦੇ ਆ ਉੱਥੇ? ਤੇ ਜਦੋਂ ਬੰਦੇ ਕੋਲ ਕੋਈ ਆਪਸ਼ਨ ਨਹੀਂ ਹੁੰਦੀ, ਰੈਂਟ ਪੇ ਕਰਨਾ ਹੈ, ਗਰੋਸਰੀ ਦਾ ਖਰਚਾ ਹੈ ਜਿਹੜਾ, ਤਾਂ ਇਹ ਸਾਰੇ ਖਰਚੇ ਕੱਢਣ ਲਈ ਕੀ ਆ, ਬੰਦੇ ਨੂੰ ਕੀ ਆ ਫਿਰ ਜਿੱਦਾਂ ਦਾ ਕੰਮ ਮਿਲਦਾ ਥੋੜੇ ਪੈਸਿਆਂ ਤੇ, ਬਹੁਤੇ ਪੈਸਿਆਂ ਤੇ, ਜਿਵੇਂ ਵੀ ਕੰਮ ਮਿਲਦਾ, ਤਾਂ ਬੰਦੇ ਨੂੰ ਕੀ ਆ ਕਰਨਾ ਪੈਂਦਾ।